ਹਾਂ ਵੀ ਦੋਸਤੋ, ਅੱਜ ਗੱਲ ਕਰ ਰਹੇ ਹਾਂ ਹਰਨੀਆ ਦੀ ਆਪਾਂ। ਹਰਨੀਆ ਕੀ ਹੁੰਦਾ ਹੈ? ਜਿਸ ਤਰ੍ਹਾਂ ਆਪਣੇ ਸਰੀਰ ਦੇ ਅੰਦਰ ਢਕੇ ਹੋਏ ਅੰਗ ਨੇ, ਉਹਨਾਂ ਦਾ ਕਿਸੇ ਮੋਰੀ ਰਾਹੀਂ ਜਾਂ ਕੁਦਰਤੀ ਮੋਰੀ ਰਾਹੀਂ ਜਾਂ ਗੈਰ ਕੁਦਰਤੀ ਮੋਰੀ ਰਾਹੀਂ ਬਾਹਰ ਨਿਕਲਣਾ, ਉਹਨੂੰ ਹਰਨੀਆ ਕਹਿੰਦੇ ਨੇ। ਕਈ ਕਿਸਮ ਦਾ ਹਰਨੀਆ ਹੁੰਦਾ, ਜਿਸ ਤਰ੍ਹਾਂ ਫਸਿਆ ਹਰਨੀਆ, ਸੁੱਦੇ ਵਾਲਾ ਹਰਨੀਆ, ਨਾ ਦੱਬਣ ਵਾਲਾ ਹਰਨੀਆ, ਦੱਬਣ ਵਾਲਾ ਹਰਨੀਆ, ਪੇਟ ਦਾ ਹਰਨੀਆ, ਪਾਣੀ ਦਾ ਹਰਨੀਆ ਔਰ ਜਿਵੇਂ ਧੁੰਨੀ ਦਾ ਹਰਨੀਆ, ਨਾਫ ਦਾ ਹਰਨੀਆ, ਮਿਹਦੇ ਦਾ ਹਰਨੀਆ, ਚੱਡੇ ਦਾ ਹਰਨੀਆ ਜਾਂ ਪੈਦਾਇਸ਼ੀ ਹਰਨੀਆ। ਇਹ ਕਈ ਕਿਸਮਾਂ ਹੁੰਦੀਆਂ ਨੇ ਇਹਦੀਆਂ, ਕਿਉਂਕਿ ਜਿੱਥੇ ਵੀ ਹੁੰਦਾ ਇਹ, ਉਹਨੂੰ ਉਸੇ ਦੇ ਨਾਂ ਨਾਲ ਜਾਣਿਆ ਜਾਂਦਾ। ਜੇ ਪੇਟ ਦੇ ਵਿੱਚ ਤਾਂ ਪੇਟ ਦਾ ਹਰਨੀਆ ਹੋ ਜਾਂਦਾ, ਕਈ ਵਾਰੀ ਇਹ ਨਾਲਾਂ ਦੇ ਵਿੱਚ ਹੋ ਜਾਂਦਾ, ਉਹਨੂੰ ਉੱਦਾਂ ਦਾ ਨਾਮ ਨਾਲ ਕਿਹਾ ਜਾਂਦਾ, ਦੱਸਿਆ ਜਾਂਦਾ। ਕਈ ਵਾਰੀ ਇਹ ਦੱਬਣ ਨਾਲ ਥੋੜ੍ਹਾ ਜਿਹਾ ਦੱਬ ਜਾਂਦਾ, ਉਹਨੂੰ ਦੱਬਣ ਵਾਲਾ ਕਹਿੰਦੇ ਨੇ। ਕਈ ਵਾਰੀ ਨਹੀਂ ਦੱਬਿਆ ਜਾ ਸਕਦਾ, ਉਹਨੂੰ ਨਾ ਦੱਬਣ ਵਾਲਾ। ਜਿਸ ਤਰ੍ਹਾਂ ਇਹ ਹੁੰਦਾ, ਜਿੱਥੇ ਵੀ ਹੁੰਦਾ, ਉਹਨੂੰ ਉਸੇ ਨਾਮ ਨਾਲ ਜਾਣਿਆ ਜਾਂਦਾ, ਹੁੰਦਾ ਹਰਨੀਆ ਹੀ ਹੈ। ਔਰ ਇਹਦਾ ਇਲਾਜ ਵੀ ਉਸੇ ਤਰੀਕੇ ਨਾਲ ਹੁੰਦਾ, ਉਹ ਜਿੱਥੇ ਦਾ ਹੁੰਦਾ ਹੀ ਹੈ। ਜੇ ਪੇਟ ਦਾ, ਉਹ ਪੇਟ ਦੇ ਹਿਸਾਬ ਨਾਲ ਇਲਾਜ ਕੀਤਾ ਜਾਂਦਾ ਇਹਦਾ। ਅਗਰ ਜੇ ਉਹ ਫਸਿਆ ਹੋਇਆ ਜਾਂ ਹੋਰ ਕਿਤੇ ਦਾ, ਕਿਤੇ ਦਾ ਵੀ ਹਰਨੀਆ, ਤਾਂ ਉਸ ਤਰ੍ਹਾਂ ਉਹਦਾ ਇਲਾਜ ਕੀਤਾ ਜਾਂਦਾ। ਹਰਨੀਆ ਜਦੋਂ ਹੋ ਜਾਂਦਾ, ਬੰਦੇ ਨੂੰ ਬੜੀ ਤਕਲੀਫ ਹੁੰਦੀ ਹੈ, ਅਫਾਰਾ ਰਹਿਣ ਲੱਗ ਜਾਂਦਾ, ਉਲਟੀਆਂ ਆ ਜਾਂਦੀਆਂ ਨੇ ਕਈ ਵਾਰੀ। ਕਈ ਵਾਰ ਉਲਟੀਆਂ ਤਾਂ ਇੰਨੀਆਂ ਘਟੀਆ ਉਲਟੀਆਂ ਕਹਿੰਦੇ, ਗੰਦੀਆਂ ਉਲਟੀਆਂ ਆਉਂਦੀਆਂ ਨੇ, ਜਿਵੇਂ ਲੈਟਰਨ ਵਰਗਾ ਸਿਸਟਮ ਆ, ਮਤਲਬ ਟੱਟੀ ਵਰਗਾ ਸਿਸਟਮ ਉਲਟੀਆਂ ਰਾਹੀਂ ਆਉਣਾ ਸ਼ੁਰੂ ਹੋ ਜਾਂਦਾ। ਸਭ ਤੋਂ ਗੰਦੀ ਸਿਸਟਮ ਹੁੰਦਾ ਜਿਹੜਾ ਫਸਿਆ ਹਰਨੀਆ ਹੁੰਦਾ। ਅਤੇ ਕਾਰਨ ਕੀ ਹੁੰਦਾ ਇਹਦੇ ਵਿੱਚ? ਇਹੀ ਹੁੰਦਾ, ਜਦੋਂ ਆਪਣੀਆਂ ਕੋਈ ਨਾੜਾਂ ਦੇ ਵਿੱਚ ਕੋਈ ਗੜਬੜ ਆ ਜਾਂਦੀ ਹੈ, ਉਹ ਨਾੜਾਂ ਫੁੱਲ ਕੇ ਅੰਦਰਲਾ ਹਿੱਸਾ ਜਿਹੜਾ ਸਰੀਰ ਤੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਅਤੇ ਦਰਦ ਬਹੁਤ ਜ਼ਿਆਦਾ ਹੁੰਦੀ ਹੈ ਬੰਦੇ ਨੂੰ। ਮਤਲਬ ਤਕਲੀਫ ਜ਼ਿਆਦਾ ਹੋਣ ਕਰਕੇ ਇਹਦਾ ਹੁੰਦਾ ਵੀ ਛੇਤੀ ਆਪਰੇਸ਼ਨ ਕਰਾਇਆ ਜਾਵੇ। ਪਰ ਹਰਨੀਆਂ ਦਾ ਇੱਕ ਹੈ ਸਿਸਟਮ ਹੁੰਦਾ ਵੀ ਅਗਰ ਇਹਦਾ ਆਪਰੇਸ਼ਨ ਹੋ ਜਾਂਦਾ, ਇਹ ਦੁਬਾਰਾ ਫਿਰ ਹੋ ਜਾਣਾ ਹੁੰਦਾ। ਇੱਕ ਵਾਰੀ ਆਪਰੇਸ਼ਨ ਕਰਾਉਣ ਨਾਲ ਹਰਨੀਆ ਦੁਬਾਰਾ ਫਿਰ ਹੋ ਜਾਂਦਾ। ਪਰ ਇਹਦੇ ਵਿੱਚ ਕੀ ਹੈ, ਜੇਕਰ ਤੁਸੀਂ ਇਲੈਕਟ੍ਰੋ ਹੋਮਿਓਪੈਥੀ ਦੇ ਜਿਹੜਾ ਟਰੀਟਮੈਂਟ ਕਰਾਉਂਦੇ ਹੋ, ਤੁਸੀਂ ਇਲਾਜ ਕਰਵਾਉਂਦੇ ਹੋ, ਤਾਂ ਇੱਕ ਵਾਰੀ ਹਰਨੀਆ ਠੀਕ ਹੋਇਆ ਔਰ ਦੁਬਾਰਾ ਕਦੇ ਨਹੀਂ ਹੁੰਦਾ, ਕਿਉਂਕਿ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਆ, ਇਹ ਲਿੰਫ 'ਤੇ ਕੰਮ ਕਰਦੀ ਹੈ ਔਰ ਬਲੱਡ 'ਤੇ ਕੰਮ ਕਰਦੀ ਹੈ। ਜਦੋਂ ਤੁਹਾਡਾ ਲਿੰਫ ਅਤੇ ਬਲੱਡ ਬਿਲਕੁਲ ਦੋਨੋਂ ਸਹੀ ਹੋ ਗਏ, ਤਾਂ ਮਤਲਬ ਕੀ ਹੈ, ਇਹ ਤੁਹਾਨੂੰ ਇੱਦਾਂ ਦੀਆਂ ਬਿਮਾਰੀਆਂ ਦੁਬਾਰਾ ਨਹੀਂ ਹੋਣੀਆਂ। ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹਦਾ ਸਫਲ ਇਲਾਜ ਹੈ। ਅਗਰ ਕਿਸੇ ਨੂੰ ਵੀ ਇੱਦਾਂ ਦਾ ਕਿਸੇ ਵੀ ਕਿਸਮ ਦਾ ਹਰਨੀਆ ਹੋਵੇ, ਤਾਂ ਉਹ ਜ਼ਰੂਰ ਸੰਪਰਕ ਕਰਿਓ ਔਰ ਇਹਦਾ ਬਿਲਕੁਲ ਵਧੀਆ ਔਰ ਸਸਤਾ ਇਲਾਜ ਹੈ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ। ਅਗਰ ਕਿਸੇ ਨੂੰ ਇਸ ਤਰ੍ਹਾਂ ਦੀ ਲੋੜ ਹੋਵੇ, ਜ਼ਰੂਰ ਮਿਲਿਓ ਜੀ। ਔਰ ਆਪਣਾ ਐਡਰੈਸ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ। ਫੋਨ ਨੰਬਰ ਆਪਣਾ ਨਾਲ ਮੈਂਸ਼ਨ ਕਰ ਦਿੰਦੇ ਹੁੰਦੇ ਹਾਂ। ਹਰ ਕਿਸੇ ਨੂੰ ਇਸ ਤਰ੍ਹਾਂ ਦੀ ਤਕਲੀਫ ਜ਼ਰੂਰ ਦਰਸ਼ਨ ਦਿਓ ਜੀ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਕਿਸੇ ਭੈਣ ਦਾ, ਕਿਸੇ ਵੀਰ ਦਾ ਫਾਇਦਾ ਹੋ ਸਕੇ ਜੀ। ਹੁਣ ਤੁਹਾਨੂੰ ਕਿਤੇ ਵੀ ਜ਼ਿਆਦਾ ਦੂਰ ਭਟਕਣ ਦੀ ਲੋੜ ਨਹੀਂ, ਤੁਸੀਂ ਕਿਸੇ ਵੇਲੇ ਫੋਨ ਕਰ ਸਕਦੇ ਹੋ ਔਰ ਕਿਸੇ ਵੀ ਮਿਲ ਸਕਦੇ ਹੋ ਜੀ। ਔਰ ਵੀਡੀਓ ਨੂੰ ਸ਼ੇਅਰ ਕਰੋ ਜੀ। ਧੰਨਵਾਦ।